ਪੰਜਾਬ ਮੁਲਾਜ਼ਮ ਅਤੇ ਪੈਨਸ਼ਨਰ ਸਾਂਝਾ ਫਰੰਟ ਵੱਲੋਂ ਬਠਿੰਡਾ ਦੇ ਡੀਸੀ ਦਫ਼ਤਰ ਦੇ ਬਾਹਰ ਸਾੜੀਆਂ ਗਈਆਂ ਪੰਜਾਬ ਸਰਕਾਰ ਵੱਲੋਂ ਲਿਆਂਦੀ ਬਜਟ ਦੀਆਂ ਕਾਪੀਆਂ। ਇਸ ਮੌਕੇ ਆਗੂ ਗਗਨਦੀਪ ਨੇ ਬੋਲਦਿਆਂ ਕਿਹਾ ਕਿ ਜੋ ਪੰਜਾਬ ਸਰਕਾਰ ਵੱਲੋਂ ਮੁਲਾਜ਼ਮਾਂ ਦੇ ਨਾਲ ਜਾਂ ਪੈਨਸ਼ਨਰਾਂ ਦੇ ਨਾਲ ਵਾਅਦੇ ਕੀਤੇ ਸੀ, ਉਹ ਵਾਅਦਾ ਕੋਈ ਵੀ ਪੂਰਾ ਨਹੀਂ ਕੀਤਾ ਤੇ ਜਿਸ ਨੂੰ ਲੈ ਕੇ ਸਾਡੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਅਗਰ ਇਸ ਵਾਰ ਬਜਟ ਦੇ ਵਿੱਚ ਸਰਕਾਰ ਸਾਡੇ ਲਈ ਕੁਝ ਨਾ ਲੈ ਕੇ ਤੇ ਸਾਡੇ ਵੱਲੋਂ ਬਜਟ ਦੀਆਂ ਕਾਪੀਆਂ ਸਾੜੀਆਂ ਜਾਣਗੀਆਂ। ਇਸ ਨੂੰ ਲੈ ਕੇ ਅੱਜ ਵੀਰਵਾਰ ਨੂੰ 1 ਵਜੇ ਦੇ ਲਗਭਗ ਇਹਨਾਂ ਵੱਲੋਂ ਬਠਿੰਡਾ ਦੇ ਮਿੰਨੀ ਸੈਕਟਰੀਏਟ ਦੇ ਬਾਹਰ ਅੱਜ ਆਪਣਾ ਪੰਜਾਬ ਸਰਕਾਰ ਵੱਲੋਂ ਲਿਆਂਦੇ ਗਏ ਬਜਟ ਦੀਆਂ ਕਾਪੀਆਂ ਸਾੜੀਆਂ ਗਈਆਂ।
ਨਾਮ ਹੈ ਤੁਹਾਡਾ ਤੇ ਕੀ ਮਾਮਲਾ ਜਿਹੜਾ?
ਮੇਰਾ ਨਾਮ ਗਗਨਦੀਪ ਹੈ ਜੀ, ਸੂਬਾ ਕਨਵੀਨਰ ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ। ਅੱਜ ਦਾ ਸਾਡਾ ਜਿਹੜਾ ਇਹ ਪ੍ਰੋਗਰਾਮ ਸੀਗਾ, ਇਹ ਬਜਟ ਜਿਹੜਾ 5 ਤਰੀਕ ਨੂੰ ਵਿੱਤ ਮੰਤਰੀ ਵੱਲੋਂ ਪੇਸ਼ ਕੀਤਾ ਗਿਆ, ਉਸ ਦੀਆਂ ਕਾਪੀਆਂ ਸਾੜੀਆਂ ਗਈਆਂ ਨੇ। ਇਹਦਾ ਕਾਰਨ ਇਹ ਹੈ ਵੀ ਇਸ ਬਜਟ ਦੇ ਵਿੱਚ ਪੈਨਸ਼ਨਰਾਂ, ਮੁਲਾਜ਼ਮਾਂ ਜਾਂ ਹੋਰ ਕਿਰਤੀ ਲੋਕਾਂ ਦੇ ਲਈ ਕੁਝ ਨਹੀਂ ਦਿੱਤਾ ਗਿਆ, ਜਿਸ ਕਰਕੇ ਜਾਣੀ ਦੀ ਮੁਲਾਜ਼ਮਾਂ ਦੇ ਵਿੱਚ, ਪੈਨਸ਼ਨਰਾਂ ਦੇ ਵਿੱਚ ਇਸ ਬਜਟ ਨੂੰ ਲੈ ਕੇ ਭਾਰੀ ਰੋਸ ਆ। ਔਰ ਅਸੀਂ ਪੰਜਾਬ ਸਰਕਾਰ ਨੂੰ ਇਸ ਗੱਲ ਦੀ 4 ਤਰੀਕ ਦੀ ਰੈਲੀ ਦੇ ਵਿੱਚ, ਚੰਡੀਗੜ੍ਹ ਦੀ ਰੈਲੀ ਦੇ ਵਿੱਚ ਇਹ ਚੇਤਾਵਨੀ ਦੇਤੀ ਸੀ ਵੀ ਜੇਕਰ 5 ਤਰੀਕ ਦੇ ਬਜਟ ਦੇ ਵਿੱਚ ਮੁਲਾਜ਼ਮਾਂ, ਪੈਨਸ਼ਨਰਾਂ ਵਾਸਤੇ ਕੁਝ ਨਹੀਂ ਆਊਗਾ ਤਾਂ ਅਸੀਂ 5, 6 ਤੇ 7 ਮਾਰਚ ਨੂੰ ਪੂਰੇ ਪੰਜਾਬ ਦੇ ਵਿੱਚ ਇਸ ਬਜਟ ਦੀਆਂ ਕਾਪੀਆਂ ਸਾੜਾਂਗੇ। ਇਹ ਅੱਜ ਜਿਹੜਾ ਬਜਟ ਦੀਆਂ ਕਾਪੀਆਂ ਸਾੜੀਆਂ ਨੇ, ਇਹ ਉਸੇ ਕੜੀ ਦੇ ਹਿੱਸੇ ਵਜੋਂ ਹੈ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਜਿਹੜਾ ਹੈ, ਉਹ ਹੋਰ ਵੱਡੇ ਸੰਘਰਸ਼ ਜਿਹੜੇ ਆ ਉਹ ਵਿੱਢਣ ਜਾਊਗਾ ਪੰਜਾਬ ਸਰਕਾਰ ਦੇ। ਅਸੀਂ ਇਹ ਗੱਲ ਮਹਿਸੂਸ ਕਰਦੇ ਹਾਂ ਕਿ ਜਦੋਂ ਅਸੀਂ ਕਿਤੇ ਧਰਨਾ ਮੁਜ਼ਾਹਰਾ ਕਰਨ ਜਾਂਦੇ ਹਾਂ, ਉਸ ਤੋਂ ਬਾਅਦ ਆਪਦੀ ਗੱਲ ਕਿਸੇ ਐਮਐਲਏ ਨੂੰ ਕਹਿਣ ਜਾਂਦੇ ਹਾਂ, ਆਪਦੀ ਗੱਲ ਕਿਸੇ ਮੰਤਰੀ ਨੂੰ ਕਹਿਣ ਜਾਂਦੇ ਹਾਂ, ਆਪਦੀ ਗੱਲ ਮੁੱਖ ਮੰਤਰੀ ਨੂੰ ਕਹਿਣ ਜਾਂਦੇ ਹਾਂ, ਤਾਂ ਸਾਨੂੰ ਬੈਰੀਕੇਡਿੰਗ ਕਰਕੇ ਰੋਕਿਆ ਜਾਂਦਾ, ਸਾਡੇ ਤੇ ਡਾਂਗਾਂ ਵਰ੍ਹਾਈਆਂ ਜਾਂਦੀਆਂ, ਸਾਡੇ ਤੇ ਅੱਥਰੂ ਗੈਸ ਸਿੱਟੀ ਜਾਂਦੀ ਆ, ਸਾਡੇ ਤੇ ਪਾਣੀ ਦੀਆਂ ਬੁਛਾੜਾਂ ਮਾਰੀਆਂ ਜਾਂਦੀਆਂ ਨੇ। ਹੁਣ ਇੱਕ ਮੌਕਾ ਆਊਗਾ ਜਦੋਂ ਇਹਨਾਂ ਦੇ ਨੁਮਾਇੰਦੇ ਜਿਹੜੇ ਆ ਉਹ ਪਿੰਡਾਂ 'ਚ ਆਉਣਗੇ ਤੇ ਪਿੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚ ਆਉਣਗੇ ਵੋਟਾਂ ਮੰਗਣ ਵਾਸਤੇ। ਤੇ ਜਦੋਂ ਹੁਣ ਉਹ ਆਉਣਗੇ ਤੇ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰ ਇਹ ਤੈਅ ਕਰਨਗੇ ਬਈ ਉਹਨਾਂ ਦੀ ਵੀ ਬੈਰੀਕੇਡਿੰਗ ਕੀਤੀ ਜਾਵੇ, ਉਹਨਾਂ ਨੂੰ ਵੀ ਰੋਕਿਆ ਜਾਵੇ, ਉਹਨਾਂ ਦੇ ਵੀ ਸਵਾਲ ਕੀਤੇ ਜਾਣ, ਉਹਨਾਂ ਤੋਂ ਵੀ ਪੁੱਛਿਆ ਜਾਵੇ ਬਈ ਕੀ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਗਿਆ? ਉਹਨਾਂ ਤੋਂ ਵੀ ਪੁੱਛਾਂਗੇ ਵੀ ਕੀ ਬੇਰੁਜ਼ਗਾਰੀ ਖਤਮ ਹੋ ਗਈ? ਉਹਨਾਂ ਤੋਂ ਵੀ ਪੁੱਛਾਂਗੇ ਕਿ ਪੰਜਾਬ ਦੇ ਵਿੱਚ ਪੁਰਾਣੀ ਪੈਨਸ਼ਨ ਬਹਾਲ ਕਰਤੀ? ਉਹਨਾਂ ਤੋਂ ਵੀ ਪੁੱਛਾਂਗੇ ਬਈ ਜਿਹੜਾ ਤੁਸੀਂ ਗੱਲ ਕਰਦੇ ਸੀ ਵੀ ਪੰਜਾਬ ਇੱਕ ਨਿਆਰਾ ਸੂਬਾ, ਅਸੀਂ ਹੋਰ ਇਹਨੂੰ ਨਵਾਂ ਹੀ ਵਿਲੱਖਣਤਾ ਦੇਵਾਂਗੇ, ਕੀ ਉਸ ਸੂਬੇ ਦੇ ਮੁਲਾਜ਼ਮਾਂ ਦੇ ਉੱਤੇ ਕੇਂਦਰੀ ਤਨਖਾਹ ਸਕੇਲ ਲਾਗੂ ਕਰਨਾ ਜਾਇਜ਼ ਹੈ? ਕੀ ਪੰਜਾਬ ਦੇ ਮੁਲਾਜ਼ਮਾਂ ਦੇ ਉੱਤੇ ਪੰਜਾਬ ਦਾ ਸਕੇਲ ਜਿਹੜਾ ਹੈ ਉਹ ਨਹੀਂ ਲਾਗੂ ਕਰਨਾ? ਕੀ ਪੰਜਾਬ ਦੇ ਮੁਲਾਜ਼ਮਾਂ ਦੇ ਉੱਤੇ ਜਿਹੜਾ ਛੇਵਾਂ ਪੇ ਕਮਿਸ਼ਨ ਲਾਗੂ ਹੋਇਆ, ਉਸ ਤੋਂ ਬਾਅਦ ਸੱਤਵਾਂ ਤੁਸੀਂ ਨਵੇਂ ਭਰਤੀ ਵਾਲਿਆਂ ਤੇ ਕਿਵੇਂ ਉਹ ਕਰਤਾ? ਇਹ ਸਾਰੇ ਸਵਾਲ ਜਦੋਂ ਹੁਣ ਇਹ ਆਉਣਗੇ ਵੋਟਾਂ ਮੰਗਣ ਵਾਸਤੇ ਪੰਜਾਬ ਦੇ ਪਿੰਡਾਂ 'ਚ, ਪੰਜਾਬ ਦੇ ਕਸਬਿਆਂ 'ਚ, ਤਾਂ ਉਦੋਂ ਇਹ ਸਵਾਲ ਉਠਾਵਾਂਗੇ।